ਹਾਂ ਬਾਈ ਜੀ, ਸੱਤ ਮਹੀਨੇ ਉਮਰ ਆ। ਬਹੁਤ ਸੋਹਣੀ ਬਰੀਕ ਚਮੜੀ ਵਾਲੀ ਵੱਛੀ ਹੈ ਜੀ। ਬਿਲਕੁਲ ਬਿਲਕੁਲ ਪਤਲੀ ਚਮੜੀ ਹੈ ਜੀ। ਮੂੰਹ ਦੀਆਂ ਨਾੜਾਂ ਉਵੇਂ ਦਿਖਦੀਆਂ ਚਮੜੀ ਵਿੱਚ ਦੀ। ਬੋਦੀ ਵਾਲੀ ਵੱਛੀ ਹੈ, ਬਿਲਕੁਲ ਛੋਟੇ ਛੋਟੇ ਕੰਨ ਆ। ਓਰੀਜਨਲ ਚਾਰ ਹੀ ਥਣ ਆ ਜੀ, ਗੁਲਾਬੀ, ਕੋਈ ਫੋੜ ਸ਼ਾਮ ਨਹੀਂ। ਖੋਲ ਸਕਦੇ ਹੋ ਜੀ। ਉੱਪਰੋਂ ਬਿਲਕੁਲ ਪੱਧਰ ਆ ਜੀ। ਮੋਟਰਸਾਈਕਲ ਢਿੱਲਾ ਫੜ, ਕੋਈ ਨਹੀਂ, ਮੋੜ ਲੈ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ।
ਉਹ ਆਏ ਵਿਚਾਰਿਆਂ ਨੇ ਪਹਿਲਾਂ ਸੀਨ ਸੂਨ ਜੀ ਆਉਂਦੀ ਸੀਗੀ ਬਾਹਲੀ ਹੁੰਦੀ ਸੀ, ਹੁਣ ਹੀ ਮਾੜੀ ਵਧੀਆ ਸੌਖੇ ਜਿਹੇ ਹੋਏ ਸੀਗੇ।
ਇੱਕ ਵਾਰ ਦੁਬਾਰਾ ਤੁਹਾਨੂੰ ਚੈੱਕ ਕਰਾ ਦਿੰਦੇ ਵੀ ਓਰੀਜਨਲ ਚਾਰ ਥਣ ਆ, ਕੋਈ ਫੋੜ ਸ਼ਾਮ ਨਹੀਂ। ਥਣਾਂ ਦਾ ਸਾਈਜ਼ ਬਹੁਤ ਸੋਹਣਾ। ਚੈੱਕ ਕਰੋ ਜੀ ਕੁਆਲਿਟੀ ਵਿੱਚ।